ਦਿਵਸ ਸ਼ੁਰੂ ਕਰਨ ਲੱਗੇ ਹਾਂ, ਉਹਦੇ ਸਬੰਧ ਦੇ ਵਿੱਚ ਸਟੇਜ ਦੇ ਉੱਤੇ ਮੇਰੀ ਕੈਬਨਿਟ ਦੇ ਸਾਥੀ ਬੈਠੇ ਨੇ, ਐਮਐਲਏ ਸਾਹਿਬਾਨ ਬੈਠੇ ਨੇ, ਇਸ Fazilka, ਜਲਾਲਾਬਾਦ, ਮੁਕਤਸਰ, ਮਲੋਟ ਏਰੀਏ ਦੇ ਸਾਡੇ ਜ਼ਿੰਮੇਵਾਰ ਅਹੁਦੇਦਾਰ ਸਾਹਿਬਾਨ ਬੈਠੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਟੇਜ ਤੇ ਇੱਕ ਉਹ ਸ਼ਖਸ ਬੈਠਾ ਜਿਹਨੇ ਸੁਪਨਾ ਇਹ ਲਿਆ ਕਿ ਦੇਸ਼ ਦੇ ਵਿੱਚ ਸਾਰੀਆਂ ਮੁਸ਼ਕਲਾਂ, ਸਾਰੀਆਂ ਪ੍ਰੋਬਲਮਸ ਦੀ ਜੜ ਮਾੜੀ ਰਾਜਨੀਤੀ ਹੈ। ਰਾਜਨੀਤੀ ਨੂੰ ਸਾਫ਼ ਕਰਨ ਵਾਸਤੇ ਖੁਦ ਝਾੜੂ ਚੱਕਿਆ, ਰਾਮਲੀਲਾ ਗਰਾਊਂਡ ਦੇ ਵਿੱਚੋਂ ਇੱਕ ਪਾਰਟੀ ਨਿਕਲੀ ਆਮ ਲੋਕਾਂ ਦੀ, ਜਿਹੜੇ ਲੋਕ ਪਹਿਲਾਂ ਰਾਜਨੀਤੀ ਨੂੰ ਪੈਸੇ ਵਾਲਿਆਂ ਦੀ, ਗੁੰਡਾਗਰਦੀ ਵਾਲਿਆਂ ਦੀ ਖੇਡ ਸਮਝਦੇ ਸੀ, ਉਹਨਾਂ ਦੇ ਵਿੱਚ ਇੱਕ
ਜੋਸ਼ ਤੇ ਜੋਤ ਜਗਾਤੀ ਕਿ ਅਸੀਂ ਵੀ ਕਾਗਜ਼ ਭਰ ਸਕਦੇ ਹਾਂ ਬਈ, ਔਰ ਆਮ ਲੋਕਾਂ ਨੂੰ ਉਹਨਾਂ ਦੇ ਵਿਰੁੱਧ
ਇਲੈਕਸ਼ਨ ਲੜਾ ਕੇ ਪੂਰੇ ਦੇਸ਼ ਦੇ ਵਿੱਚ ਬਹੁਤ ਜਗ੍ਹਾ ਤੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਆਂ। ਪੰਜਾਬ ਵਾਲਿਆਂ ਨੇ ਤਾਂ ਜ਼ਿਆਦਾ ਹੀ ਕਰਾਤੀਆਂ। ਉਸ ਪਾਰਟੀ ਦੇ ਨਿਰਮਾਤਾ ਨੈਸ਼ਨਲ ਕਨਵੀਨਰ ਸ਼੍ਰੀ arvind kejriwal ਸਾਹਿਬ ਤੇ ਉਹਨਾਂ ਦੇ ਬਹੁਤ ਦੇਰ ਤੋਂ ਸਾਥੀ ਰਹੇ, ਦਿੱਲੀ ਦੇ ਵਿੱਚ ਸਿੱਖਿਆ ਮੰਤਰੀ ਤੇ ਡਿਪਟੀ ਸੀਐਮ ਰਹੇ, ਜਿਨ੍ਹਾਂ ਨੇ ਮਿਲ ਕੇ ਸਕੂਲਾਂ ਨੂੰ, ਸਰਕਾਰੀ ਸਕੂਲਾਂ ਨੂੰ ਅਪਡੇਟ ਕਰਨ ਦਾ ਫੈਸਲਾ ਕੀਤਾ। ਨਹੀਂ ਤਾਂ ਕਿਹਾ ਜਾਂਦਾ ਸੀ, ਕਹਿੰਦੇ ਵੀ ਇਹ ਸਕੂਲ ਨਹੀਂ ਚੱਲ ਸਕਦੇ, ਮਰਜ ਕਰ ਦਿਓ,
ਖਤਮ ਕਰ ਦਿਓ। ਕਹਿੰਦੇ ਨਹੀਂ, ਠੀਕ ਕਰਾਂਗੇ ਇਹਨਾਂ ਨੂੰ। ਜਦੋਂ ਸਰਕਾਰੀ ਸਕੂਲਾਂ ਦੇ ਦਿੱਲੀ ਦੇ ਰਿਜ਼ਲਟ ਆਉਣ ਲੱਗੇ, ਉਹਨਾਂ ਦੀਆਂ ਬਿਲਡਿੰਗਾਂ ਦੇਖਣ ਵਾਸਤੇ ਵੱਡੇ ਵੱਡੇ ਦੁਨੀਆ ਭਰ ਦੀਆਂ
ਸ਼ਖਸੀਅਤਾਂ ਆਉਣ ਲੱਗੀਆਂ ਔਰ ਉਹਦੀ ਚਰਚਾ ਕੋਫੀ ਐਨਨ ਵਰਗੇ ਜਿਹੜੇ ਯੂਐਨਓ ਦੇ ਸੈਕਟਰੀ ਰਹੇ, ਜਦੋਂ ਉਹਨਾਂ ਨੇ ਚਰਚਾ ਸ਼ੁਰੂ ਕੀਤੀ, ਫਿਰ ਦੁਨੀਆ 'ਚ ਹਲਚਲ ਹੋਈ ਵੀ ਦੇਖ ਕੇ ਆਈਏ, ਤਾਂ ਦਿੱਲੀ ਦੇ ਸਕੂਲਾਂ ਵਾਸਤੇ ਸਪੈਸ਼ਲ ਬੱਸਾਂ ਲਾਉਣੀਆਂ ਪਈਆਂ ਸਰਕਾਰ ਨੂੰ ਕਿ ਜਿਹੜੇ ਲੋਕ ਸਕੂਲ ਦੇਖਣਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਬੱਸਾਂ 'ਚ ਲੈ ਜਾਇਆ ਕਰਾਂਗੇ,
ਸਕੂਲ ਦੇਖ ਕੇ ਆ ਜਾਇਆ ਕਰੋ।
ਉਹ ਸਿੱਖਿਆ ਮੰਤਰੀ, ਕ੍ਰਾਂਤੀਕਾਰੀ ਸਿੱਖਿਆ ਮੰਤਰੀ manish sisodia ਜੀ ਬੈਠੇ, ਬਹੁਤ ਬਹੁਤ ਧੰਨਵਾਦ। ਸੈਕਟਰੀ ਐਜੂਕੇਸ਼ਨ ਪੰਜਾਬ ਅਨੰਦਤਾ ਮਿੱਤਰਾ ਜੀ, ਨਾਲ ਨਾਲ
ਅਰਵਿੰਦ ਜੀ ਬੈਠੇ ਨੇ, ਸਾਡੇ ਐਮਐਲਏ ਸਾਹਿਬਾਨ ਬੈਠੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸ਼ਾਨਦਾਰ ਸਕੂਲ ਬਣਿਆ, ਵਧਾਈ ਦਿੰਦਾ ਮੈਂ ਇੱਥੋਂ ਦੇ ਅਧਿਆਪਕਾਂ ਨੂੰ, ਬੱਚਿਆਂ ਨੂੰ। ਬੱਚਿਆਂ ਨਾਲ ਗੱਲਬਾਤ ਕਰਕੇ ਆਏ ਆ, ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ
ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
ਅੱਜ ਇੱਕ ਅਲੱਗ ਕਿਸਮ ਦਾ ਪ੍ਰੋਗਰਾਮ ਹੈ। ਇਹੋ ਜਿਹੇ ਪ੍ਰੋਗਰਾਮ ਸਾਨੂੰ ਕਰਨੇ ਨਹੀਂ ਚਾਹੀਦੇ ਸੀ, ਜਾਂ ਇਹੋ ਜਿਹੇ ਪ੍ਰੋਗਰਾਮ ਵਾਸਤੇ ਹਾਲਾਤ ਪੰਜਾਬ 'ਚ ਹੋਣੇ ਨਹੀਂ ਚਾਹੀਦੇ ਸੀ। ਪਰ ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ ਕਿ ਪੰਦਰਾਂ ਕੁ ਸਾਲਾਂ ਦੇ ਵਿੱਚ ਹੀ ਉਹਨਾਂ ਨੇ ਪੁਰਾਣੀਆਂ ਲਾਲਚੀ, ਭ੍ਰਿਸ਼ਟਾਚਾਰੀ ਤੇ ਨਸਲਕੁਸ਼ੀ ਕਰਨ ਵਾਲੀਆਂ ਸਰਕਾਰਾਂ ਨੇ ਆਪਣੇ ਲਾਲਚਾਂ ਕਰਕੇ ਅੱਜ ਇਹੋ ਜਿਹਾ ਹਾਲਾਤ ਪੰਜਾਬ ਦੇ ਵਿੱਚ ਬਣਾਤੇ ਕਿ ਸਾਡੇ ਤੇ ਦਾਗ ਲੱਗ ਗਿਆ ਚਿੱਟੇ ਦਾ।
ਫਿਲਮਾਂ ਬਣਨ ਲੱਗੀਆਂ, ਵਿਕਦਾ, ਕੌਣ ਵੇਚਦਾ, ਜਦੋਂ ਸਪਲਾਈ ਲਾਈਨ ਟੁੱਟੂਗੀ ਕਿੰਨੇ ਜਾਣੇ ਵਿਦਡਰਾਅਲ ਸਿੰਪਟਮਸ ਜਾਣਗੇ, ਤੜਫਣਗੇ, ਫਿਰ ਉਹਨਾਂ ਦਾ ਕਿੱਥੇ ਇਲਾਜ ਕਰਾਂਗੇ, ਉਹਨਾਂ ਨੂੰ ਅੱਗੇ ਟ੍ਰੇਨਿੰਗ ਦੇ ਕੇ ਕੋਈ ਕਿਸੇ ਨਾ ਕਿਸੇ ਕੰਮ ਤੇ ਦੁਬਾਰਾ ਕਿਵੇਂ ਲਾਵਾਂਗੇ, ਕਿਤੇ ਦੁਬਾਰਾ ਵਾਪਸ ਨਾ ਆ ਜਾਣ ਉਸੇ ਨਸ਼ਿਆਂ ਦੇ ਦਲਦਲ 'ਚ। ਆ ਸਾਨੂੰ ਇਸ ਕੰਮ ਨੂੰ ਟਾਈਮ ਲੱਗ ਗਿਆ ਤੇ ਜਦੋਂ ਅਸੀਂ ਤਿਆਰ ਕਰ ਲਿਆ ਪੂਰਾ ਨਕਸ਼ਾ, ਉਸੇ
ਦਿਨ ਹੀ ਅਸੀਂ ਮੁਹਿੰਮ ਸ਼ੁਰੂ ਕਰਤੀ। ਅੱਜ ਪੂਰੇ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਡੇਢ ਸੌ ਦਿਨ ਤੋਂ ਵੱਧ ਹੋ ਗਿਆ।
ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੰਚਾਇਤਾਂ ਨੇ ਮਤੇ ਪਾ ਕੇ ਦੇਤੇ ਕਿ ਅਸੀਂ ਆਪਣੇ ਪਿੰਡ 'ਚ ਨਾ ਤਾਂ ਕੋਈ ਡਰੱਗ ਵਿਕਣ ਦੇਵਾਂਗੇ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਊਗਾ ਅਸੀਂ ਉਹਦੀ ਜ਼ਮਾਨਤ ਨਹੀਂ ਕਰਾਉਣੀ, ਅਸੀਂ ਥਾਣੇ 'ਚ ਉਹਨੂੰ ਛਡਾਉਣ ਨਹੀਂ ਜਾਣਾ, ਕਿਉਂਕਿ ਲੋਕ ਲਹਿਰ ਬਣੇ ਬਿਨਾਂ ਇਹ ਮੰਜ਼ਿਲ ਸਰ ਨਹੀਂ ਕੀਤੀ ਜਾ ਸਕਦੀ। ਹੁਣ ਲੋਕ ਲਹਿਰ ਬਣ ਚੁੱਕੀ ਹੈ। ਫਿਰ ਅਸੀਂ ਸੋਚਿਆ ਕਿ ਚਲੋ ਜਿਹੜੇ ਬੱਚੇ ਬੁਰੀ ਸੰਗਤ 'ਚ ਪੈ ਗਏ, ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਹਾਂ, ਜਿਹੜੇ ਡਰੱਗ ਲੈਂਦੇ ਅਸੀਂ ਉਹਨਾਂ ਨੂੰ ਕੋਈ ਕ੍ਰਿਮੀਨਲ ਨਹੀਂ ਕਹਿੰਦੇ ਜਾਂ ਕੋਈ ਤਸਕਰ ਨਹੀਂ ਹੈਗੇ, ਉਹ ਤਾਂ ਉਹ ਤਾਂ ਪੇਸ਼ੈਂਟ ਨੇ, ਉਹ ਤਾਂ ਬੁਰੀ ਸੰਗਤ 'ਚ ਪੈ ਗਏ। ਅਸੀਂ ਕਿਹਾ ਵੀ ਨਾਲ ਨਾਲ ਹੁਣ ਆਪਾਂ ਪਿਛਲੀ ਪੀੜ੍ਹੀ ਜਿਹੜੀ ਆ ਰਹੀ ਹੈ ਉਹਨੂੰ ਇਸ ਤੋਂ ਪਹਿਲਾਂ ਕਿ ਉਹਨਾਂ ਦਾ ਵੀ ਇਲਾਜ ਕਰਾਉਣਾ ਪਵੇ, ਆਪਾਂ ਪਹਿਲਾਂ ਹੀ ਉਹਨਾਂ ਨੂੰ, ਆਪਣੇ ਪੰਜਾਬੀ ਦੀ ਕਹਾਵਤ ਹੈ ਇਲਾਜ ਨਾਲੋਂ ਪਰਹੇਜ਼ ਚੰਗਾ, ਆਪਾਂ ਉਹਨਾਂ ਨੂੰ ਪਹਿਲਾਂ ਹੀ ਦੱਸੀਏ
ਕਿ ਇਸ ਪਾਸੇ ਨਾ ਜਾਇਓ, ਇਹ ਪਾਸਾ ਬਹੁਤ ਖਤਰਨਾਕ ਹੈ, ਇਹ ਤਬਾਹੀ ਵਾਲਾ ਪਾਸਾ ਹੈ। ਇਹਦੇ ਵਾਸਤੇ ਅਸੀਂ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦਾ ਇਸ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਸਕੂਲਾਂ 'ਚ ਪੜ੍ਹਾਉਣ ਦਾ ਫੈਸਲਾ ਕੀਤਾ, ਜਿਹਦੇ ਵਿੱਚ ਵੱਡੇ ਵੱਡੇ ਡੀ ਐਡਿਕਸ਼ਨ ਦੇ ਮਾਹਿਰ ਸਾਈਕੈਟ੍ਰਿਸਟ, ਹੋਰ ਬਹੁਤ ਸਾਰੇ ਜਿਹੜੇ
ਸਮਾਜ ਦੇ ਵਿੱਚ ਇਨਫਲੂਐਂਸਰ ਨੇ, ਉਹਨਾਂ ਉਹਨਾਂ ਸਾਰਿਆਂ ਦੀਆਂ ਵੀਡੀਓਜ਼ ਵੀ ਰਿਕਾਰਡਿੰਗ ਕਰਕੇ ਉਹਨਾਂ ਦੇ ਲੈਕਚਰ ਲੱਗਣਗੇ, ਉਹਨਾਂ ਨੂੰ ਬੁਲਾਵਾਂਗੇ ਵੀ ਸਕੂਲਾਂ 'ਚ ਵਿਜ਼ਿਟ ਕਰਨਗੇ ਤੇ ਬੱਚਿਆਂ ਨੂੰ ਦੱਸਿਆ ਵੀ ਜਾਊਗਾ। ਕਿਉਂਕਿ ਉਮਰ ਜਿਹੜੀ ਆ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਇਹ ਉਮਰ ਕੋਰੇ ਕਾਗਜ਼ ਵਰਗੀ ਹੈ, ਜੋ ਮਰਜ਼ੀ ਲਿਖ ਦੋ, ਕੋਰਾ ਕਾਗਜ਼ ਹੈ। ਕਈ ਵਾਰੀ ਬੁਰੀ ਸੰਗਤ ਦਾ ਸ਼ਿਕਾਰ ਕਰਨ ਵਾਲੇ ਯਾਰੀ ਦੋਸਤੀ ਦੀ ਸਹੁੰ, ਤੈਨੂੰ ਯਾਰੀ ਦੀ ਸਹੁੰ ਬਸ, ਤੈਨੂੰ ਆਪਣੀ ਦੋਸਤੀ ਦੀ ਸਹੁੰ, ਇੱਕ ਵਾਰੀ ਤੂੰ ਲੈ ਕੇ ਤਾਂ ਦੇਖ, ਥੋੜਾ ਜਿਹਾ ਹੀ ਹੈ, ਕੁਛ ਨਹੀਂ ਹੁੰਦਾ। ਇੱਕ ਵਾਰੀ ਜੇ ਡਰੱਗ ਜਿਹੜੀ ਆ ਉਹ ਚਿੱਟਾ ਜਿਹੜਾ ਉਹ ਸਰੀਰ 'ਚ ਚਲਾ ਗਿਆ ਤਾਂ ਉਹ ਤੋਂ ਛੁਟਕਾਰਾ ਪਾਉਣ ਲਈ ਬਹੁਤ ਸਾਲ ਲੱਗਦੇ ਫਿਰ। ਸੋ ਆਪਾਂ ਨੇ ਉਹ
ਪਾਠਕ੍ਰਮ ਦੇ ਵਿੱਚ ਇਹ ਲਿਖਿਆ ਕਿ ਪਹਿਲੀ ਵਾਰ ਨਸ਼ਾ ਡਰੱਗ ਲੈਣ ਦਾ ਮਤਲਬ ਤੁਹਾਡੀ ਜ਼ਿੰਦਗੀ ਦੇ ਕਈ ਸਾਲ ਜਾਣਗੇ ਉਹਨੂੰ ਸਰੀਰ ਚੋਂ ਕੱਢਣ ਵਾਸਤੇ।
ਇਸ ਕਰਕੇ ਇਸ ਏਜ ਗਰੁੱਪ ਨੂੰ ਇਹ ਦੱਸਣਾ ਜ਼ਰੂਰੀ ਹੈ ਤਾਂ ਕਿ ਇਹ ਆਪਣੇ ਆਉਣ ਵਾਲੇ
ਸੱਤਵੀਂ ਅੱਠਵੀਂ ਵਾਲੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ, ਦੋਸਤਾਂ ਮਿੱਤਰਾਂ ਨਾਲ ਗੱਲਾਂ ਬਾਤਾਂ ਕਰਨ, ਯਾਰ ਆਹ ਪ੍ਰੋਗਰਾਮ ਹੋਇਆ ਸੀ, ਉੱਥੇ ਕਿਹੜਾ ਸਰਕਾਰ ਦਾ ਕੋਈ ਨੌਵੀਂ ਵਾਲਿਆਂ ਦੀਆਂ ਦਸਵੀਂ ਵਾਲਿਆਂ ਦੀਆਂ ਕਿਹੜਾ ਵੋਟਾਂ ਨੇ ਜੀ, ਵੀ ਅਸੀਂ ਕੋਈ ਵੋਟ ਬੈਂਕ ਦੀ ਰਾਜਨੀਤੀ ਕਰਦੇ ਹਾਂ। ਪਰ ਉਹਨਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ, ਆਉਣ ਵਾਲੀਆਂ ਪੀੜ੍ਹੀਆਂ ਜੇ ਬਚਾਉਣੀਆਂ ਨੇ ਤਾਂ ਅਵੇਅਰਨੈਸ ਕੈਂਪ ਜ਼ਰੂਰੀ ਨੇ। ਤਾਂ ਅਸੀਂ ਇੱਕ ਪੂਰੀ ਟੀਮ ਤਿਆਰ ਕਰ ਰਹੇ ਹਾਂ। ਬਹੁਤ ਸਾਰੇ ਬੱਚੇ ਇਸ ਦਲਦਲ ਚੋਂ ਬਾਹਰ ਵੀ ਆਏ ਨੇ ਔਰ ਬਹੁਤ ਅੱਛਾ ਤਰੀਕੇ ਨਾਲ ਉਹ ਦੱਸਦੇ ਵੀ ਨੇ ਕਿ ਅਸੀਂ ਕਿਵੇਂ ਸ਼ਿਕਾਰ ਹੋ ਗਏ ਸੀ, ਸਾਡਾ ਹਾਲ ਕੀ ਹੋ ਗਿਆ ਸੀ। ਅਸੀਂ ਇੱਕ ਪ੍ਰੋਗਰਾਮ ਕੀਤਾ ਸੀਗਾ ਜਲੰਧਰ ਕੋਲੇ, ਉੱਥੇ ਦੋ ਬੱਚੇ ਆਏ ਜਿਹੜੇ ਨਸ਼ਾ ਛੱਡ ਚੁੱਕੇ ਸੀ। ਇੱਕ ਬੱਚੇ ਨੇ ਕਿਹਾ, ਕਹਿੰਦਾ ਜੀ ਮੈਂ ਚਾਰ ਪੰਜ ਕਿੱਲੇ ਖੇਤੀ ਕਰਦਾ ਸੀ ਆਲੂਆਂ ਦੀ, ਪਤਾ ਹੀ ਨਹੀਂ ਲੱਗਿਆ ਕਦੋਂ ਚਿੱਟੇ 'ਚ ਜ਼ਮੀਨ ਵਿਕਦੀ ਗਈ, ਉਸੇ ਜ਼ਮੀਨ ਤੇ ਮੈਂ ਹੁਣ ਦਿਹਾੜੀ ਕਰਦਾ, ਉਸੇ ਜ਼ਮੀਨ ਤੇ ਮਾਲਕ ਕੋਈ ਹੋਰ ਹੈ। ਉਹ ਕਹਿੰਦਾ ਇੱਥੋਂ ਤੱਕ ਮੇਰਾ ਦਿਮਾਗ ਜਿਹੜਾ ਹੈ ਜਾਂ ਮੇਰੇ ਜਜ਼ਬਾਤ ਜਾਂ ਮੇਰੀਆਂ ਭਾਵਨਾਵਾਂ ਮੇਰੇ ਤੇ ਹਾਵੀ ਹੋ ਗਈਆਂ ਕਿ ਮੇਰੇ ਪਿਤਾ ਜੀ ਦੀ ਜਦੋਂ ਮੌਤ ਹੋਈ ਤਾਂ ਰੋਣ ਦੀ ਬਜਾਏ ਜਾਂ ਦੁਖੀ ਹੋਣ ਦੀ ਬਜਾਏ ਜਦੋਂ ਮੈਨੂੰ ਥੋੜ੍ਹਾ ਜਿਹਾ ਮੌਕਾ ਮਿਲਿਆ, ਮੈਂ ਪਿਤਾ ਜੀ ਦੀਆਂ ਦੋਨੇ ਜੇਬਾਂ ਫਰੋਲ ਕੇ ਉਹ ਚੋਂ ਪੈਸੇ ਕੱਢ ਲਏ, ਡੈੱਡ ਬੋਡੀ ਚੋਂ। ਐਸ ਕਦਰ ਕਹਿੰਦਾ ਪੱਥਰ ਹੋ ਗਿਆ ਸੀ ਮੈਂ। ਇਸ ਤਰ੍ਹਾਂ ਦੀਆਂ ਉਦਾਹਰਨਾਂ ਦਿੱਤੀਆਂ ਜਦੋਂ ਸਾਡੇ ਵੀ ਅੱਖਾਂ 'ਚ ਪਾਣੀ ਆ ਗਿਆ, ਯਾਰ ਯਾਰ ਕਿੱਧਰ ਨੂੰ ਲੈ ਗਏ ਇਹ ਲੀਡਰ ਸਾਡੇ ਪੰਜਾਬ ਨੂੰ। ਆਪ ਮਹਿਫਲਾਂ ਲਾਉਂਦੇ, ਆਪ ਮਹਿਲ ਪਾਉਂਦੇ ਆ, ਆਪ ਪਹਾੜਾਂ ਜ਼ਮੀਨਾਂ ਖਰੀਦਦੇ ਆ,
ਆਪ ਸੌਆਂ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਆ। ਆਪਦੇ ਬੱਚੇ ਬਹੁਤ ਵੱਡੇ ਵੱਡੇ ਸਕੂਲਾਂ 'ਚ ਗਨਮੈਨਾਂ ਨਾਲ ਪੜ੍ਹਨ ਜਾਂਦੇ ਆ ਤੇ ਪੰਜਾਬ ਬਰਬਾਦੀ ਦੇ ਕੰਢੇ ਛੱਡਤਾ।
ਫਿਰ ਜਦੋਂ ਹੱਥ ਪੈਂਦਾ ਪੈਂਦਾ, ਜਿਵੇਂ ਆਪਾਂ ਕਹਿੰਦੇ ਆ ਬੱਚੇ ਨਾਲ ਜਦੋਂ ਛੋਟੇ ਹੁੰਦੇ ਲਾਡ ਪਿਆਰ ਕਰਦੇ ਆ, ਘੋਰ ਕੰਡੇ ਜਾਂਦੀ ਹੈ ਪੈੜ, ਜਾਂਦੀ ਹੈ ਪੈੜ, ਜਾਂਦੀ ਹੈ ਪੈੜ।
ਪੈੜ ਜਾਂਦੀ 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 ਪੈੜ ਉਹ ਉੱਥੇ ਤੱਕ ਜਾ ਵੜੀ। ਜਦੋਂ ਫਿਰ ਉਹਨੂੰ ਫੜਿਆ, ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ, ਵਿੱਚ ਹੀ ਕਾਂਗਰਸੀ, ਵਿੱਚ ਹੀ ਬੀਜੇਪੀ ਵਾਲੇ, ਵਿੱਚ ਹੀ ਅਕਾਲੀ ਦਲ ਵਾਲੇ ਤਾਂ ਹੋਣੇ ਹੀ ਸੀ। ਇਹ ਨਹੀਂ ਜੀ ਫੜਨਾ ਚਾਹੀਦਾ ਸੀ। ਅਸੀਂ ਕਹੀ ਜਾਂਦੀ ਹੈ ਪੈੜ, ਜਾਂਦੀ ਹੈ ਪੈੜ ਇੱਧਰ ਨੂੰ, ਅਸੀਂ ਪੈੜਾਂ ਨੱਪੀ ਜਾਂਦੇ ਹਾਂ। ਹੁਣ ਉਹ ਪੈੜ ਨਾਭੇ ਹੈ ਹਜੇ ਜੇਲ੍ਹ 'ਚ। ਇੰਨਾ ਦੁੱਖ ਹੋਇਆ ਪਿਆ, ਜਿਹੜੇ ਪਹਿਲਾਂ ਕਹਿੰਦੇ ਸੀ ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਬਾਈ ਚ, ਦੋ ਹਜ਼ਾਰ ਤੇਈ ਚ, ਦੋ ਹਜ਼ਾਰ ਚੌਵੀ ਚ ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ, ਅਸੀਂ ਇਹਦੇ ਗਲ 'ਚ ਰੱਸਾ ਪਾ ਕੇ ਖਿੱਚ ਕੇ ਲੈ ਕੇ ਜਾਵਾਂਗੇ, ਅਸੀਂ ਇਹਦੀਆਂ ਲੱਤਾਂ ਬੰਨ੍ਹ ਕੇ ਇਹਨੂੰ ਘੜੀਸ ਕੇ ਲੈ ਕੇ ਜਾਵਾਂਗੇ। ਉਹੀ ਬੰਦੇ ਅੱਜ ਇਹਦੇ ਹੱਕ 'ਚ ਖੜੇ ਨੇ ਜੀ। ਇਹਦਾ ਮਤਲਬ ਕਿੱਡੇ ਵੱਡੇ ਧੋਖੇ ਤੋਂ ਹੋਰ ਬਚ ਗਏ ਆਮ ਆਦਮੀ ਪਾਰਟੀ ਸਰਕਾਰ ਕਰਕੇ, ਕਿਉਂਕਿ ਸਾਡਾ ਕਿਸੇ ਨਾਲ ਹਿੱਸਾ ਨਹੀਂ, ਸਾਡਾ ਕਿਸੇ ਨਾਲ ਕਮਿਸ਼ਨ ਨਹੀਂ, ਸਾਡਾ ਕਿਸੇ ਟਰਾਂਸਪੋਰਟ ਦੇ ਨਾਲ ਹਿੱਸਾ ਨਹੀਂ, ਸਾਡਾ ਹੋਟਲਾਂ 'ਚ ਹਿੱਸਾ ਨਹੀਂ, ਸਾਡਾ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ, ਸਾਡਾ ਹਿੱਸਾ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹੈ। ਆਹੀ ਫਰਕ ਹੈ ਬਸ। ਇਹਨਾਂ ਦੇ ਹਿੱਸੇ ਬਿਜ਼ਨਸਾਂ 'ਚ ਨੇ, ਇਹਨਾਂ ਦੇ ਹਿੱਸੇ ਪਹਾੜਾਂ 'ਚ ਨੇ, ਇਹਨਾਂ ਦੇ ਹਿੱਸੇ ਜੋ ਕਮਾਉਣ ਲੱਗ ਗਿਆ ਉਹਦੇ 'ਚ ਉਹਦਾ ਹਿੱਸਾ ਉਹਨਾਂ ਦਾ ਬਸ। ਕਮਾਉਣ ਕਿਵੇਂ ਲੱਗ ਗਿਆ ਤੂੰ ਇਕੱਲਾ, ਸਾਨੂੰ ਦੇ। ਲੁੱਟ ਕੇ ਖਾ ਗਏ ਪੰਜਾਬ ਨੂੰ।
ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕਟ ਜਾਂਦੇ ਹੋਣ, ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ, ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ, ਮੇਰਾ ਜਿਗਰੀ ਯਾਰ, ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹ ਬਾਗ ਉੱਜੜ ਜਾਂਦੇ ਆ, ਉਹ ਬਾਗ ਨਹੀਂ ਬਸਦੇ। ਤੋ ਸਾਡੇ ਮਾਲੀ ਹੀ ਬੇਈਮਾਨ ਹੋ ਗਏ, ਪੰਜਾਬ ਦਾ ਬਾਗ ਤਾਂ ਉੱਜੜਨਾ ਹੀ ਸੀ। ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ, ਹਰੇਕ ਕਸਬੇ ਦਾ, ਹਰੇਕ ਮਹੱਲੇ ਦਾ, ਹਰੇਕ
ਵਾਰਡ ਦਾ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਮਾਲੀ ਮਾਲੀ ਬਣਾਉਣਾ ਚਾਹੁੰਦੇ ਆ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ, ਪੁਲਿਸ ਤੁਹਾਡੀ ਹੈਲਪ ਕਰੂਗੀ। ਮਾਲੀ ਬਣੋ, ਸਾਂਭੋ ਆ ਬੂਟਿਆਂ ਨੂੰ, ਆ ਕੋਮਲ ਬੂਟਿਆਂ ਨੂੰ ਸਾਂਭੋ, ਨਹੀਂ ਤਾਂ ਦਾਤੀਆਂ ਲਈ ਫਿਰਦੇ ਆ, ਜੜ੍ਹਾਂ 'ਚ ਦਾਤੀਆਂ ਪਾਉਣ ਨੂੰ ਫਿਰਦੇ ਆ।
ਸ਼ੁਕਰ ਹੈ ਕਿ ਉਹ ਪਾਵਰ 'ਚ ਨਹੀਂ ਹੈਗੇ, ਉਹਨਾਂ ਨੂੰ ਅਸੀਂ ਸਾਂਭ ਲਾਂਗੇ, ਤੁਸੀਂ ਪਿੰਡਾਂ ਨੂੰ ਸਾਂਭੋ, ਬੱਚਿਆਂ ਨੂੰ ਇੱਕ ਉਮਰ ਤੱਕ ਬਸ ਜਦੋਂ ਇਹ ਸਮਝ ਗਏ, ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ 'ਚ ਚਲੇ ਜਾਣਗੇ।
ਬਾਈ ਧੰਨਵਾਦ। ਸੋ ਵੀਰੋ, ਸਾਰਾ ਪੰਜਾਬ ਕਹੀ ਜਾਂਦਾ ਵੀ ਥੋੜੀ ਜਿਹੀ ਸ਼ਾਂਤੀ ਮਿਲੀ ਹੈ ਜੀ ਮਨ ਨੂੰ, ਹੁਣ ਕਿਤੇ ਬਾਹਰ ਤਾਂ ਨਹੀਂ ਆਜੂ। ਮੈਂ ਕਿਹਾ ਵੀ ਇਹ ਤਾਂ ਕਾਨੂੰਨ ਦਾ ਕੰਮ ਹੈ, ਅਸੀਂ ਤਾਂ ਆਪਦੇ ਵੱਲੋਂ ਸਾਰੇ ਸਬੂਤ, ਕੋਈ ਕਮੀ ਨਹੀਂ ਰੱਖਾਂਗੇ ਵਕੀਲ ਭੇਜਣ 'ਚ ਜਾਂ ਕੋਈ ਹੋਰ, ਨਾ ਕਿਸੇ ਨਾਲ ਸਮਝੌਤਾ ਕਰਾਂਗੇ। ਇੰਨਾ ਜ਼ਿਆਦਾ ਲੋਕਾਂ ਦਾ ਮਨ ਨਫ਼ਰਤ ਨਾਲ ਭਰਿਆ ਪਿਆ। ਸੋ ਅੱਜ Arniwala ਇਲਾਕਾ, ਮੈਂ ਇੱਥੋਂ ਜਲਾਲਾਬਾਦ ਤੋਂ ਇਲੈਕਸ਼ਨ ਵੀ ਲੜਿਆ ਹੋਇਆ, ਮੈਂ ਤਾਂ ਇੱਥੇ ਆਇਆ ਹੋਇਆ, ਮੇਰੇ ਤਾਂ ਦਸ ਸਾਥੀ ਬੈਠੇ ਨੇ ਸਾਰੇ, ਬਹੁਤ ਸਾਰੇ ਜਿਹੜੇ ਮੇਰੇ ਮੂਹਰੇ ਮੋਟਰਸਾਈਕਲ ਲਾ ਕੇ ਵੱਡੇ ਵੱਡੇ ਕਾਫਲੇ ਬਣਾਉਂਦੇ ਸੀ। ਸੋ ਇਸ ਇਲਾਕੇ ਨੂੰ ਮੈਂ ਜਾਣਦਾ, ਕੱਲੇ ਕੱਲੇ ਪਿੰਡ 'ਚ ਮੈਂ
ਲਗਭਗ ਗਿਆ ਹੋਇਆ। ਤੇ ਆਪਾਂ ਮੈਂ ਤਾਂ ਇਹ ਤੋਂ ਪਹਿਲਾਂ ਵੀ Fazilka ਦੇ ਇਲਾਕੇ 'ਚ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਵਿਚਰਦਾ ਸੀਗਾ, ਤੇ ਉਹ ਬੱਚੇ ਪੰਜਵੀਂ ਕਲਾਸ ਚੋਂ ਦੋਨਾਂ ਨਾਨਕਾ ਸਕੂਲ ਦੀ ਕੁੜੀ ਪੰਜਵੀਂ ਕਲਾਸ ਚੋਂ ਪੰਜਾਬ ਚੋਂ ਫਸਟ ਆਈ ਸੀ, ਮੈਂ ਤਾਂ ਉਹਨੂੰ ਵੀ ਉੱਥੇ ਇਨਾਮ ਦੇਣ ਚਲਾ ਗਿਆ ਸੀ। ਅੱਜ ਉਹ ਕੁੜੀ
ਨੀਟ ਦਾ ਪੇਪਰ ਕਲੀਅਰ ਕਰਕੇ ਡਾਕਟਰ ਬਣ ਗਈ ਉਹ, ਉਹ ਦੋਨਾਂ
ਨਾਨਕਾ ਵਾਲੇ। ਮੈਨੂੰ ਕਿਤੇ ਫੰਕਸ਼ਨ ਤੇ ਮਿਲੀ, ਮੈਂ ਤਾਂ ਪਛਾਣਿਆ ਨਹੀਂ, ਕਿਉਂਕਿ ਮੈਂ ਤਾਂ ਦੋ ਹਜ਼ਾਰ ਸੱਤ ਅੱਠ ਦੀ ਗੱਲ ਕਰਦਾ, ਤੇ ਮੈਂ ਕਿਤੇ ਲੁਧਿਆਣੇ ਪਤਾ ਨਹੀਂ ਕਿੱਥੇ ਮੈਂ ਇਲੈਕਸ਼ਨ 'ਚ ਫਿਰਦਾ ਸੀ, ਤਾਂ ਇੱਕ ਕੁੜੀ ਆਈ, ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਨਹੀਂ ਬੇਟਾ। ਕਹਿੰਦੀ ਮੈਂ ਜੀ ਉਹੀ ਕੁੜੀ ਹਾਂ ਜਿਹੜੀ ਪੰਜਵੀਂ ਚੋਂ ਪੰਜਾਬ ਚੋਂ ਫਸਟ ਆਈ ਸੀ, ਤੁਸੀਂ ਮੇਰੀ ਫੀਸ ਭਰਨ ਵਾਸਤੇ ਕਿਸੇ ਬਾਹਰਲੇ ਮੁਲਕ ਦੇ ਤੁਹਾਡੇ ਦੋਸਤ ਦੇ ਡਿਊਟੀ ਲਾਈ ਸੀ, ਤੇ ਅੱਜ ਮੈਂ ਨੀਟ ਕਲੀਅਰ ਕਰਕੇ ਡਾਕਟਰ ਬਣ ਗਈ। ਹਾਂ, ਇਸ ਇਲਾਕੇ 'ਚ ਮੈਂ ਬਹੁਤ ਆਉਂਦਾ ਰਿਹਾ ਜੀ। ਪਾਣੀ ਖਰਾਬ ਹੈ, ਤੇਜਾ ਰਹੇਲਾ, ਦੋਨਾ ਨਾਨਕਾ, ਝੰਗੜ ਭੈਣੀ, ਮਾਤਮ ਨਗਰ, ਰੇਤੀ ਵਾਲੀ ਭੈਣੀ,
ਮੈਂ ਸਾਰੇ ਪਿੰਡਾਂ ਨੂੰ ਜਾਣਦਾ ਜੀ। ਇੰਨੇ ਤਾਂ ਸੁਖਬੀਰ ਬਾਦਲ ਇੱਥੇ ਐਮ ਐਲ ਏ ਰਿਹਾ, ਉਹ ਵੀ ਨਹੀਂ ਜਾਣਦਾ ਹੋਣਾ। ਉਹ ਤਾਂ ਕਿਸੇ ਨੂੰ ਵੀ ਨਹੀਂ ਜਾਣਦਾ, ਉਹ ਤਾਂ ਪੈਸੇ ਤੋਂ ਬਿਨਾਂ ਕਿਸੇ ਨੂੰ ਜਾਣਦਾ ਨਹੀਂ, ਨਾ ਆਪਦੇ ਪੁੱਤ ਭਤੀਜੇ ਜਾਂ ਆਪਦੇ ਸਾਲੇ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ ਉਹ ਬਸ। ਉਹਨਾਂ ਨੇ ਆਪਾਂ ਤੋਂ ਕੀ ਲੈਣਾ ਜੀ? ਤੁਸੀਂ ਬਥੇਰੀਆਂ ਵੋਟਾਂ ਪਾਈਆਂ ਉਹਨਾਂ ਨੂੰ, ਆ ਮਲੋਟ ਤੋਂ ਪਾਉਂਦੇ ਰਹੇ ਹੋ, ਮੁਕਤਸਰੋਂ ਪਾਉਂਦੇ ਰਹੇ ਹੋ, ਜਲਾਲਾਬਾਦੋਂ ਪਾਉਂਦੇ ਰਹੇ ਹੋ, ਬਥੇਰੀਆਂ ਵੋਟਾਂ ਪਾਈਆਂ। ਵੋਟਾਂ ਪਾ ਪਾ ਕੇ ਮਸ਼ੀਨਾਂ ਉਹਨਾਂ ਦੀਆਂ ਵੋਟਾਂ ਨਾਲ ਭਰਤੀਆਂ, ਖੂਹਾਂ ਵਰਗੀਆਂ ਮਸ਼ੀਨਾਂ। ਉਹਨਾਂ ਨੇ ਆਪਣੇ ਹੱਕ 'ਚ ਕਦੇ ਨਹੀਂ ਪਾਈ ਵੀ ਕਦੇ ਆਪਣੇ ਹੱਕ 'ਚ ਹੀ ਬੋਲੇ ਹੋਣ, ਕਦੇ ਹੱਕ 'ਚ ਕੋਈ ਕਾਨੂੰਨ ਹੀ ਬਣਾਇਆ ਹੋਵੇ। ਨਾ, ਲੁੱਟ ਲੋ, ਲੁੱਟ ਲੋ, ਲੁੱਟ ਲੋ, ਲੁੱਟ ਲੋ, ਪਤਾ ਨਹੀਂ ਤਾਂ ਨਾਲ ਲੈ ਜਾਣਗੇ,
ਇੱਥੇ ਹੀ ਰਹਿ ਜੂ ਸਾਰਾ ਕੁਝ ਜੀ।
ਸੋ ਵੀਰੋ, ਮਾਪਿਆਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕਰਦਾ, ਬੜਾ ਵਧੀਆ ਸਿਸਟਮ ਚੱਲ ਪਿਆ ਸਕੂਲਾਂ ਦਾ। ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗਸ ਹੋਣ ਲੱਗ ਗਈਆਂ। ਵੀਹ ਵੀਹ ਲੱਖ ਤੋਂ ਉੱਪਰ ਮਾਪੇ ਆਪਣੇ ਬੱਚੇ ਬਾਰੇ ਪੁੱਛਣ ਆਉਂਦੇ ਨੇ
ਕਿ ਸਾਡਾ ਬੱਚਾ ਕਿਹੜੀ ਕਲਾਸ 'ਚ, ਕਿਹੜੇ ਸਬਜੈਕਟ 'ਚ ਕਮਜ਼ੋਰ ਹੈ ਜੀ, ਕੌਣ-ਕੌਣ ਟੀਚਰ ਪੜ੍ਹਾ ਰਹੇ ਨੇ ਜੀ। ਤੇ ਟੀਚਰ ਵੀ ਦੱਸਦੇ ਨੇ ਕਿ ਅਸੀਂ ਆਹ ਪੜ੍ਹਾ ਕੇ ਭੇਜਦੇ ਹਾਂ, ਬੱਚਾ ਸਕੂਲ ਤੋਂ ਬਾਹਰ ਕਿੱਥੇ ਜਾਂਦਾ, ਇਹ ਜ਼ਿੰਮੇਵਾਰੀ ਤੁਹਾਡੀ ਹੈ ਕਿ ਸਾਰਾ ਕੁਝ ਭੁੱਲ ਤਾਂ ਨਹੀਂ ਜਾਂਦਾ ਕਿਤੇ ਬਾਹਰ, ਕਿਤੇ ਇੱਧਰ ਉੱਧਰ। ਫਿਰ ਸਕੂਲ ਜਿਹੜੇ ਨੇ ਉਹਨਾਂ ਦੀ ਸ਼ਾਮ ਨੂੰ ਛੁੱਟੀ ਤੋਂ ਬਾਅਦ ਕੌਣ ਰਾਖੀ ਕਰਦਾ ਸੀਗਾ ਜੀ? ਕੋਈ ਵੀ ਨਹੀਂ। ਉੱਥੇ ਨਸ਼ੇੜੀ ਆ ਜਾਂਦੇ ਸੀਗੇ, ਸਕੂਲ ਨਸ਼ੇ ਦਾ ਅੱਡਾ ਬਣ ਜਾਂਦਾ ਸੀਗਾ। ਉਹ ਆ ਕੇ ਉੱਥੇ ਨਸ਼ੇ ਨੁਸ਼ੇ ਕਰਦੇ ਸੀ, ਬਾਥਰੂਮਾਂ 'ਚ ਅਸ਼ਲੀਲ ਫਿਕਰੇ ਲਿਖ ਜਾਂਦੇ ਸੀ। ਸਵੇਰੇ ਹੈਡਮਾਸਟਰ ਦਾ ਜਾਂ ਟੀਚਰਾਂ ਦਾ ਅੱਧਾ ਟਾਈਮ ਉਹਨਾਂ ਨੂੰ ਮਿਟਾਉਣ ਤੇ ਲੱਗਦਾ ਸੀ। ਅਸੀਂ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਰੱਖੇ ਕਿ ਹੈਡਮਾਸਟਰ ਦਾ ਕੰਮ ਇਕੱਲਾ
ਪੜ੍ਹਾਈ ਦੀ ਸੁਪਰਵਿਜ਼ਨ ਕਰਨਾ ਹੈ, ਪ੍ਰਿੰਸੀਪਲ ਦਾ ਕੰਮ ਇਕੱਲਾ ਪੜ੍ਹਾਈ ਦੀ ਸੁਪਰਵਿਜ਼ਨ ਕਰਨਾ ਹੈ, ਕਿੱਥੇ ਫਿਊਜ਼ ਉੱਡ ਗਿਆ, ਕਿਹੜੀ ਟੂਟੀ ਖਰਾਬ ਹੋ ਗਈ, ਬਾਥਰੂਮ ਠੀਕ ਨਹੀਂਗਾ, ਇਹ ਕੰਮ ਕੈਂਪਸ ਮੈਨੇਜਰ ਦਾ ਹੋਊਗਾ ਜੀ। ਪੜ੍ਹਾਈ ਨਾ ਬੱਚਿਆਂ ਦੀ ਜਿਹੜੀ ਹੈ ਉਹ ਡਿਸਟਰਬ ਹੋਵੇ। ਸੋ ਮੈਂ ਅੱਜ ਇਸ ਬਹੁਤ ਨਿਵੇਕਲੀ ਸ਼ੁਰੂਆਤ ਲਈ arvind kejriwal ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਦਿੱਲੀ ਤੋਂ ਚੱਲ ਕੇ ਆਏ ਨੇ। ਉਹਨਾਂ ਦਾ ਇੱਕੋ ਹੀ ਇੰਟਰਸਟ ਹੈ ਕਿ ਪੁੰਨ ਦਾ ਕੰਮ ਜੇ ਹੋ ਜੇ ਕਿ ਪੰਜਾਬ ਜਿਹੜਾ ਸਿਲੇਬਸ ਦੇ ਵਿੱਚ, ਪੂਰੇ ਦੇਸ਼ ਦੇ ਸਿਲੇਬਸ ਦੇ ਵਿੱਚ ਆਉਂਦਾ ਸੀ ਕਿ ਦੇਸ਼ ਕਾ ਸਬਸੇ ਖੁਸ਼ਹਾਲ ਪ੍ਰਗਤੀਸ਼ੀਲ ਰਾਜ ਕੌਣ ਸਾ ਹੈ, ਸਹੀ ਉੱਤਰ ਹੁੰਦਾ ਸੀ ਪੰਜਾਬ। ਅੱਜ ਅਠਾਈਵੇਂ ਉਨੱਤੀਵੇਂ ਨੰਬਰ ਤੇ ਮਾਰੇ ਚੱਕ ਕੇ ਜੀ, ਉਹਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ। arvind kejriwal ਸਾਹਿਬ ਤਾਂ ਇਹੀ ਕਹਿੰਦੇ, ਕਹਿੰਦੇ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਮੈਂ ਯਾਰ ਇੱਕ ਹੋਰ ਪੁੰਨ ਕਰਤਾ ਅੱਜ, ਵੀ ਆਹ ਇਲਾਕੇ 'ਚ ਜੇ ਨਸ਼ਿਆਂ ਦਾ ਆ ਜਿਹੜਾ ਦਾਗ ਹੈ ਧੋਤਾ ਗਿਆ, ਚਲੋ ਮੇਰਾ ਵੀ ਹਿੱਸਾ ਪੈ ਗਿਆ ਇਸ ਜੱਗ 'ਚ ਕਿ ਮੈਂ ਇੱਕ ਹੋਰ ਪੁੰਨ ਕਰਤਾ ਯਾਰ। ਪੁੰਨ ਵਾਲਾ ਕੰਮ ਹੈ ਜੀ, ਜੱਗ ਵਾਲਾ ਕੰਮ ਹੈ ਇਹ, ਸਾਰੇ ਹਿੱਸਾ ਪਾਓ ਇਹਦੇ 'ਚ, ਛੋਟਾ ਵੱਡਾ ਕੋਈ ਵੀ ਕੁਝ ਕਰਦਾ ਹੈ, ਜਿੱਥੇ ਤੁਹਾਨੂੰ ਜਾਣਕਾਰੀ ਮਿਲਦੀ ਹੈ ਵੀ ਇੱਥੇ ਆਹ ਕੰਮ ਹੋਈ ਜਾਂਦਾ, WhatsApp ਦਾ ਨੰਬਰ ਹੈ, ਇੱਕ ਵਾਰੀ ਸਾਨੂੰ ਤਾਂ ਮਿਸ ਕਾਲ ਮਾਰ ਦਿਓ, ਨਾ ਤੁਹਾਡਾ ਨੰਬਰ ਆਵੇ ਸਾਡੇ ਕੋਲੇ, ਪਰ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ ਵੀ ਇੱਥੇ ਆ ਹੋਈ ਜਾਂਦਾ, ਤੁਹਾਡੀ ਜਾਣਕਾਰੀ ਬਿਲਕੁਲ ਗੁਪਤ। ਉਸ ਤੋਂ ਬਾਅਦ ਉਹ ਬੰਦਾ ਘੰਟੇ ਦੋ ਘੰਟਿਆਂ ਬਾਅਦ ਤੁਹਾਨੂੰ ਕਿਸੇ ਨਾ ਕਿਸੇ ਥਾਣੇ 'ਚ ਦਿਸੂਗਾ, ਛਡਾਉਣ ਉਹਨੂੰ ਕੋਈ ਆਉਂਦਾ ਨਹੀਂ, ਇੰਨੇ ਚਿਰ ਨੂੰ ਜੇਲ੍ਹ ਜਾਊਗਾ ਬਸ ਉਹ। ਸੋ ਇਹੀ ਹੱਲ ਹੈ, ਹੋਰ ਕੋਈ ਹੱਲ ਨਹੀਂ। ਹੁਣ ਨਸ਼ਾ ਤਸਕਰ ਪੰਜਾਬ ਛੱਡ ਕੇ ਭੱਜਣ ਲੱਗ ਗਏ, ਜਾਓ ਬਾਈ ਜਿੱਥੇ ਮਰਜ਼ੀ ਜਾਓ, ਸਾਨੂੰ ਸਾਡਾ ਪੰਜਾਬ ਸਾਡਾ ਕਲੀਅਰ ਕਰੋ ਯਾਰ। ਇਹੀ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਅੱਜ ਕਿ ਬੱਚੇ, ਬਹੁਤ ਵਧੀਆ ਫਿਊਚਰ ਬਣਾਉਣ ਦਾ ਤੁਹਾਡਾ ਟਾਈਮ ਹੈ। ਜੇ ਹੁਣ ਪੜ੍ਹ ਲਓਗੇ, ਸਾਰੀ ਜ਼ਿੰਦਗੀ ਅਫਸਰ ਤੇ ਅਫਸਰ, ਅਫਸਰ ਤੇ ਅਫਸਰ, ਤਹਾਂ ਤਹਾਂ ਜਾਂਦੇ ਰਹੋਗੇ। ਜੇ ਹੁਣ ਬੁਰੀ ਸੰਗਤ 'ਚ ਪੈ ਗਏ, ਥੋੜੇ ਸਮੇਂ ਲਈ ਤਾਂ ਸ਼ਾਇਦ ਤੁਹਾਨੂੰ ਲੱਗੂਗਾ ਵੀ ਆਹ ਜ਼ਿੰਦਗੀ ਵਧੀਆ, ਪਰ ਇਹ ਤੋਂ ਬਾਅਦ ਫਿਰ ਥੱਲੇ ਹੀ ਥੱਲੇ, ਥੱਲੇ ਹੀ ਥੱਲੇ ਜਾਂਦੇ ਰਹੋਗੇ। ਪਰਿਵਾਰ ਵੀ ਸਭ ਕੁਝ ਉੱਡ ਜਾਂਦਾ ਨਾਲ ਹੀ ਵਿੱਚ ਹੀ। ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ, ਬੱਚਿਓ, ਤੁਸੀਂ ਵੀ ਆਪਣੇ ਸਾਥੀਆਂ ਨੂੰ ਵੀ ਸਮਝਾਓ ਜੇ ਕੋਈ ਹੈਗਾ ਇਹੋ ਜਿਹਾ, ਆਪਣੇ ਟੀਚਰਾਂ ਦੀ ਰਿਸਪੈਕਟ ਕਰੋ। ਟੀਚਰ ਕੋਈ ਗੱਲ ਨਹੀਂ ਬਜ਼ੁਰਗੋ, ਮੈਂ ਬਾਅਦ ਚ ਮਿਲ ਲੂੰਗਾ, ਬਾਅਦ ਚ ਮਿਲ ਲੂੰ, ਮਿਲਣਾ ਚਾਹੁੰਦੇ ਨੇ, ਮੈਂ ਬਾਅਦ ਚ ਮਿਲ ਲੂੰਗਾ। ਤੁਸੀਂ ਨਾ, ਹੈਲੋ ਸਿਕਿਉਰਿਟੀ ਵਾਲੇ ਮੁੰਡੇ, ਇਹਨਾਂ ਨੂੰ ਇੱਧਰ ਦੀ ਲੈ ਆਇਓ, ਕੋਈ ਨਹੀਂ ਮੈਨੂੰ ਮਿਲਾ ਦਿਓ, ਮਿਲਾ ਦਿਓ, ਇੱਧਰ ਦੀ ਲੈ ਆਇਓ, ਬਾਅਦ ਚ ਲੈ ਆਇਓ। ਆ ਕੇਜਰੀਵਾਲ ਸਾਹਿਬ ਬੋਲਣਗੇ, ਉਸ ਤੋਂ ਬਾਅਦ ਮਿਲ ਕੇ ਜਾਊਂਗਾ, ਇੱਧਰ ਦੀ ਲੈ ਆਓ। ਕੋਈ ਗੱਲ ਨਹੀਂ ਬਜ਼ੁਰਗੋ, ਕੋਈ ਨਹੀਂ, ਭਾਵਨਾ ਇੱਕ ਵਾਰੀ ਤਾੜੀਆਂ ਮਾਰ ਦਿਓ ਇਹਨਾਂ ਦੇ ਨਾਲ। ਕਿਆ ਪਤਾ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ।
ਕੀ ਪਤਾ ਰੱਬ ਕਿਹੜੇ ਰੰਗਾਂ 'ਚ ਫਿਰਦਾ ਭਾਈ। ਸੋ ਇਸ ਕਰਕੇ ਉੱਠ, ਪਹਿਲਾਂ ਤਾਂ ਘਰੋਂ ਆਏ ਇਸ ਉਮਰ 'ਚ, ਫਿਰ ਇੱਥੇ ਆਏ ਨੇ, ਫਿਰ ਉੱਠਣ ਦੀ ਹਿੰਮਤ ਕੀਤੀ ਹੈ। ਕੋਈ ਗੱਲ ਦਿਲ ਨੂੰ ਟੱਚ ਕੀਤੀ ਹੋਣੀ, ਕੋਈ ਸੁਪਨਾ ਦੇਖਿਆ ਹੋਣਾ, ਉਹ ਸੁਪਨਾ ਸਾਕਾਰ ਹੁੰਦਾ ਨਜ਼ਰ ਆਇਆ ਹੋਣਾ, ਤਾਈਓ ਮਿਲਣਾ ਚਾਹੁੰਦੇ ਆ। ਨਹੀਂ ਤਾਂ ਉਹਨਾਂ ਦੀਆਂ ਰੈਲੀਆਂ 'ਚ ਤਾਂ ਛਿੱਤਰ ਮਾਰਨ ਵਾਲੇ ਲੱਭਦੇ ਆ, ਨਹੀਂ ਉਹਨਾਂ ਦੀਆਂ ਰੈਲੀਆਂ 'ਚ ਤਾਂ ਗਾਲਾਂ ਕੱਢਣ ਵਾਲੇ ਹੀ ਜਾਂਦੇ ਆ। ਪਹਿਲੀ ਗੱਲ ਤਾਂ ਜਾਂਦੇ ਹੀ ਨਹੀਂ।
ਰੈਲੀ ਹੁਣ ਹਟ ਗਈਆਂ ਉਹਨਾਂ ਦੀਆਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਜ਼ਿੰਦਾਬਾਦ ਰਹੋ, ਆਬਾਦ ਰਹੋ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਹੁਣ ਮੈਂ ਬੇਨਤੀ ਕਰੂੰਗਾ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਤੇ ਭਾਰਤ ਦੇ।